ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਕੀ ਆਪਾਂ ਮੌਸਮ ਦੀ ਜਾਣਕਾਰੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਆਪਾਂ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਦਾ ਮੌਸਮ ਕਿਹੋ ਜਿਹਾ ਰਹੂਗਾ ਤੇ ਬੱਦਲਵਾਈ ਜਿਹੜੀ ਉਹ ਕਦੋਂ ਤੱਕ ਬਣੇ ਰਹਿਣ ਦੇ ਅਸਾਰ ਨੇ, ਤੇ ਉਹ ਆਪਾਂ ਸਾਰੀ ਤਸਵੀਰ ਤੁਹਾਨੂੰ ਦਿਖਾ ਦੇਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ ਤੇ ਕਮੈਂਟ ਜ਼ਰੂਰ ਕਰਿਓ। ਕਈ ਵਾਰੀ ਦੋਸਤੋ ਸ਼ਬਦ ਜਿਹੜਾ ਵੱਧ ਘੱਟ ਬੋਲਿਆ ਜਾਂਦਾ, ਇਸ ਕਰਕੇ ਮਾਫੀ ਚਾਹਾਂਗੇ ਤੇ ਤੁਸੀਂ ਸਾਨੂੰ ਉਸ ਚੀਜ਼ ਦੇ ਵਿੱਚ ਸੁਧਾਰ ਕਰਨ ਬਾਰੇ ਜ਼ਰੂਰ ਕਮੈਂਟ ਕਰ ਦਿਆ ਕਰੋ। ਤੇ ਅਸੀਂ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਕਿ 4 ਤਰੀਕ ਨੂੰ ਜਿਹੜੀ ਬੱਦਲਵਾਈ ਹਲਕੀ ਬਣਦੀ ਹੋਈ ਨਜ਼ਰ ਆਊਗੀ, ਤਾਂ ਉਹ ਅੱਜ ਅੱਧੀ ਰਾਤ ਤੋਂ ਬਾਅਦ ਬੱਦਲਵਾਈ ਜਿਹੜੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗੀ, ਪਰ ਟੁੱਟਵੇਂ ਜਿਹੇ ਬੱਦਲ ਹੋਣਗੇ, ਉਹਨਾਂ ਦੇ ਵਿੱਚ ਕੋਈ ਮੀਂਹ ਵਾਲੇ ਹਾਲਾਤ ਨਹੀਂ ਹੋਣਗੇ ਜੀ। ਮੀਂਹ ਕਿਸੇ ਵੀ ਸਿਸਟਮ ਦੇ ਵਿੱਚ ਹਜੇ ਤੱਕ ਨੇੜੇ ਤੇੜੇ ਨਹੀਂ ਦਿਖਾਈ ਦੇ ਰਿਹਾ। ਜਿਹੜੀ ਬੱਦਲਵਾਈ ਆ ਉਹ ਅੱਜ ਅੱਧੀ ਰਾਤ ਤੋਂ ਬਾਅਦ ਦੇਖਣ ਨੂੰ ਮਿਲੂਗੀ। ਦਿਨ ਦੇ ਮੌਸਮ ਦੀ ਜੇਕਰ ਗੱਲ ਕਰੀਏ ਅੱਜ 3 ਤਰੀਕ ਦੇ ਮੌਸਮ ਦੀ, ਤਾਂ ਅੱਜ 3 ਤਰੀਕ ਦਾ ਮੌਸਮ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਿਹਾ। ਅੱਜ ਹਵਾਵਾਂ ਨੇ ਜਿਹੜੀਆਂ ਉਹ ਠੰਡੀਆਂ ਚੱਲੀਆਂ, ਉੱਤਰ ਪੱਛਮੀ ਹਵਾਵਾਂ ਚੱਲਦੀਆਂ ਰਹੀਆਂ, ਜਿਨ੍ਹਾਂ ਦੇ ਨਾਲ ਅੱਜ ਜਿਹੜੇ ਰਾਤ ਦੇ ਤਾਪਮਾਨ ਹੋਣਗੇ ਉਹ 3 ਡਿਗਰੀ ਦੇ ਕਰੀਬ ਵੀ ਜਾਂ 3.5 ਡਿਗਰੀ ਦੇ ਕਰੀਬ ਵੀ ਕੁਝ ਕੁ ਖੇਤਰਾਂ ਦੇ ਜਾ ਸਕਦੇ ਨੇ, ਜਿਹਦੇ ਨਾਲ ਸਵੇਰ ਦੇ ਸਮੇਂ ਆਪਾਂ ਨੂੰ ਕੋਰੇ ਦੀ ਝਲਕ ਜਿਹੜੀ ਉਹ ਕਿਤੇ ਕਿਤੇ ਦੇਖਣ ਨੂੰ ਮਿਲੂਗੀ, ਚਾਹੇ ਉਹ ਰਾਜਸਥਾਨ ਆ, ਚਾਹੇ ਉਹ ਹਰਿਆਣਾ, ਚਾਹੇ ਉਹ ਪੰਜਾਬ ਆ ਜਾਂ ਹੋਰ ਜਿਹੜੇ ਨੇੜੇ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਇਹ ਜਿਹੜੀ ਆਪਾਂ ਨੂੰ ਬੱਦਲਵਾਈ ਜਿਹੜੀ ਉਹ ਦੇਖਣ ਨੂੰ, ਸੌਰੀ, ਕੋਰੇ ਦੀ ਤਸਵੀਰ ਆ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਤੇ ਦੋਸਤੋ, ਜਰੂਰ ਸਾਨੂੰ ਸਪੋਰਟ ਕਰਦੇ ਰਿਹਾ ਕਰੋ ਤੇ ਬਹੁਤ ਸਾਰੇ ਸੱਜਣ ਮਿੱਤਰ ਸਾਨੂੰ ਲਾਈਕ ਕਮੈਂਟ ਕਰਦੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ ਅਸੀਂ। ਤੇ ਅਸੀਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ। ਉੱਥੇ ਤਸਵੀਰ ਦਿਖਾ ਦਿੰਦੇ ਹਾਂ ਕਿ ਬੱਦਲਵਾਈ ਕਿੰਨੀ ਕੁ ਬਣੀ ਹੋਈ ਹੈ ਤੇ ਕਿੰਨਾ ਕੁ ਸਿਸਟਮ ਜਿਹੜਾ ਸਟਰੋਂਗ ਜਿਹਾ ਬਣ ਰਿਹਾ, ਉਹ ਸਾਰੀ ਤਸਵੀਰ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਤੇ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਤੁਸੀਂ ਦੇਖ ਸਕਦੇ ਹੋ ਜੀ, ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਹੈ, ਜਿਹੜੀ ਕਿ ਅਸੀਂ ਤਸਵੀਰ ਤੁਹਾਨੂੰ ਇਹ ਦਿਖਾ ਰਹੇ ਹਾਂ, ਜੋ ਸਕਰੀਨਸ਼ਾਟ ਲਿਆ ਵਾ ਜੀ ਆਪਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਸੈਟਲਾਈਟ ਦੇ ਵਿੱਚੋਂ। ਤਾਂ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਜੀ, ਇਹ ਜਿਹੜੇ ਪਹਾੜੀ ਖੇਤਰ ਨੇ ਉੱਪਰਲੇ ਹਿੱਸੇ ਨੇ, ਯਾਨੀ ਕਿ ਲਦਾਖ ਦਾ ਹੋ ਗਿਆ ਜਾਂ ਹਿਮਾਚਲ ਦਾ ਉੱਪਰਲਾ ਖੇਤਰ ਹੋ ਗਿਆ, ਜੰਮੂ ਦਾ ਉੱਪਰਲਾ ਖੇਤਰ ਹੋ ਗਿਆ, ਤਾਂ ਉਹਦੇ ਵਿੱਚ ਇਹ ਧੁੰਦਨੁਮੇ ਮਾਹੌਲ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ, ਐਕਟਿਵ ਹੋਇਆ ਵਾ, ਉਹਦੇ ਨਾਲ ਬੱਦਲਵਾਈ ਵੀ ਆਊਗੀ ਤੇ ਹੇਠਲੇ ਹਿੱਸਿਆਂ ਦੇ ਵਿੱਚ ਇਹ ਨਾਲ ਜਿਹੜਾ ਆਪਾਂ ਨੂੰ 1-2 ਦਿਨ ਤੱਕ ਹਲਕੀ ਫੁਲਕੀ ਕਿਣਮਣ ਕਣੀ ਦਾ ਥੋੜ੍ਹਾ ਬਹੁਤ ਚਾਂਸ ਬਣ ਸਕਦਾ, ਪਰ ਹਜੇ ਵੱਡਾ ਨਹੀਂ। ਤੇ ਦੂਜਾ ਸਿਸਟਮ ਜਿਹੜਾ ਤੁਹਾਨੂੰ ਮੈਂ ਪੱਛਮੀ ਸਿਸਟਮ ਦੇ ਬਾਰੇ ਕਹਿ ਰਿਹਾ ਸੀ, ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰੀ ਸੀ ਕਿ ਇੱਕ ਸਿਸਟਮ ਆਊਗਾ, ਉਹ ਕਦੋਂ ਵੀ ਕਿਸੇ ਵੀ ਸਮੇਂ ਆ ਸਕਦਾ। ਤੋ ਆਹ ਬਣ ਗਿਆ ਜੀ, ਦੇਖੋ ਇਹ ਬਣ ਰਿਹਾ ਲਹਿੰਦੇ ਵਾਲੀ ਸਾਈਡ।
ਇਹ ਲਹਿੰਦੇ ਵਾਲੀ ਸਾਈਡ ਤੋਂ ਇਸ ਸਾਈਡ ਨੂੰ ਮੂਵ ਕਰ ਰਿਹਾ ਜੀ। ਤਾਂ ਇਹ ਜਦੋਂ ਹਵਾਵਾਂ ਨਾਲ ਇੱਧਰ ਨੂੰ ਜਾਊਗਾ ਤਾਂ ਪਹਾੜੀ ਖੇਤਰਾਂ ਨਾਲ ਟਕਰਾ ਕੇ ਤਾਂ ਵਾਪਸ ਇਸ ਸਾਈਡ ਨੂੰ ਮੈਦਾਨੀ ਖੇਤਰਾਂ ਵੱਲ ਨੂੰ ਆਊਗਾ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਅਤੇ ਦਿੱਲੀ, ਯੂਪੀ, ਐਮਪੀ ਇਹਨਾਂ ਇਲਾਕਿਆਂ ਵੱਲ ਨੂੰ ਇਹ ਵਧੂਗਾ। ਪਰ ਰਾਜਸਥਾਨ ਦੇ ਕੁਝ ਕੁ ਖੇਤਰ ਦੇ ਵਿੱਚ ਹਜੇ ਵੀ ਜਿਹੜੀ ਅੱਜ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ, ਤੁਸੀਂ ਲਾਈਵ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਤਾਂ ਇਸੇ ਸਿਸਟਮ ਦੇ ਮੱਦੇਨਜ਼ਰ ਅੱਧੀ ਰਾਤ ਤੋਂ ਬਾਅਦ ਵੀ ਜਿਹੜੇ ਹਲਕੇ ਫੁਲਕੇ ਬੱਦਲ ਆ, ਜਿਹੜੇ ਆਪਾਂ ਕਹਿ ਸਕਦੇ ਹਾਂ ਰਹਿੰਦ ਖੂੰਹਦ ਜਾਂ ਟੁੱਟਵੇਂ ਜਿਹੇ ਬੱਦਲ ਹੁੰਦੇ ਨੇ, ਉਹ ਮੂਹਰੇ ਅੱਗੇ ਲੰਘਣਗੇ, ਯਾਨੀ ਕਿ ਇਸ ਸਿਸਟਮ ਤੋਂ ਅੱਗੇ ਆਉਣਗੇ। ਤਾਂ ਉਹਨਾਂ ਦੀ ਤਸਵੀਰ ਜਿਹੜੀ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਅਤੇ ਉਸ ਤੋਂ ਬਾਅਦ ਤਾਪਮਾਨ ਆ ਜਿਹੜਾ ਉਹ ਸਵੇਰ ਦਾ ਆਪਾਂ ਨੂੰ ਅੱਜ ਦਾ ਤਾਂ ਘੱਟ ਦੇਖਣ ਨੂੰ ਮਿਲੂਗਾ, ਪਰ ਕੱਲ੍ਹ ਨੂੰ ਥੋੜ੍ਹਾ ਜਿਹਾ ਵਾਧਾ ਦਰਜ ਕੀਤਾ ਜਾ ਸਕਦਾ ਤਾਪਮਾਨ ਦੇ ਵਿੱਚ, ਜੇਕਰ ਇਹ ਬੱਦਲਵਾਈ ਗੁਜ਼ਰਦੀ ਹੋਈ ਨਜ਼ਰ ਆਈ। ਜੇਕਰ ਇਸ ਨੇ ਦਿਸ਼ਾ ਬਦਲ ਲਈ, ਇਸ ਸਾਈਡ ਨੂੰ ਥੱਲੇ ਵਾਲੀ ਸਾਈਡ ਨੂੰ ਹੀ ਨਿਕਲ ਗਈ ਜਿਸ ਤਰ੍ਹਾਂ ਇਹ ਜਾ ਰਹੀ ਹੈ, ਫਿਰ ਥੋੜ੍ਹਾ ਜਿਹਾ ਜਿਹੜਾ ਤਾਪਮਾਨ ਉਹ ਗਿਰਾਵਟ ਦੇ ਵਿੱਚ ਹੀ ਰਹੂਗਾ। ਉਹ ਆਪਾਂ ਅਪਡੇਟ ਕੱਲ੍ਹ ਨੂੰ ਸਾਂਝੀ ਕਰ ਦੇਵਾਂਗੇ ਕਿਵੇਂ ਮਾਹੌਲ ਰਹਿੰਦਾ ਜੀ, ਕਿਸ ਤਰ੍ਹਾਂ ਇਹ ਬੱਦਲਵਾਈ ਕਿੱਥੇ ਕੁ ਆ ਗਈ। ਪਰ ਇਸ ਦੀ ਰਹਿੰਦ ਖੂੰਹਦ ਦੇ ਜਿਹੜੇ ਸਿਸਟਮ ਦੇ ਅਨੁਸਾਰ ਬੱਦਲਵਾਈ ਲੰਘੂਗੀ, ਉਹ ਅੱਜ ਅੱਧੀ ਰਾਤ ਤੋਂ ਬਾਅਦ ਤੇ ਕੱਲ੍ਹ ਨੂੰ ਵੀ ਬੱਦਲਵਾਈ ਲੰਘਦੀ ਹੋਈ ਨਜ਼ਰ ਆਊਗੀ। ਤੇ ਉਸ ਤੋਂ ਬਾਅਦ ਬੱਦਲਵਾਈ ਜਿਹੜੀ ਆਪਾਂ ਨੂੰ ਕਿੱਥੇ ਕਿੱਥੇ ਦਿਖਾਈ ਦੇ ਰਹੀ ਆ, ਉਹ ਸਾਰੀ ਤਸਵੀਰ ਤੁਹਾਨੂੰ ਅਸੀਂ ਸੈਟਲਾਈਟ ਦੀ ਦੂਸਰੀਆਂ ਤਸਵੀਰਾਂ ਦੇ ਵਿੱਚੋਂ ਦਿਖਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਅੱਜ ਜਿਹੜੇ ਬੱਦਲਵਾਈ ਹੈ ਨਾਈਟ ਦੇ ਵਿੱਚ, ਇਹ ਦੇਖ ਸਕਦੇ ਹੋ ਦੂਸਰੇ ਸੈਟਲਾਈਟ ਦੇ ਉੱਤੇ ਤਸਵੀਰ ਦਿਖਾਈ ਦੇ ਰਹੀ ਹੈ ਜੀ। ਇਹ ਚੰਦਰਮਾ ਦੇ ਨੇੜੇ ਤੇੜੇ ਬੱਦਲਵਾਈ ਦੀ ਤਸਵੀਰ ਆ ਤੇ ਮੀਂਹ ਦੀ ਕੋਈ ਵੀ ਜ਼ਿਆਦਾ ਵੱਡੀ ਕਾਰਵਾਈ ਨਹੀਂ ਹੈਗੀ, 5% ਨਮੀ ਜ਼ਰੂਰ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਕੱਲ੍ਹ ਦੀ ਗੱਲ ਕਰੀਏ, 4 ਤਰੀਕ ਨੂੰ ਵੀ ਆ ਦੇਖ ਸਕਦੇ ਹੋ ਤੁਸੀਂ ਬੱਦਲਵਾਈ ਜ਼ਰੂਰ ਬਣੀ ਹੋਈ ਹੈ, ਪਰ ਮੀਂਹ ਵਾਲੇ ਹਾਲਾਤ ਕਿਸੇ ਵੀ ਇਲਾਕੇ ਵਿੱਚ ਨਹੀਂ ਹੈਗੇ। 5 ਤਰੀਕ ਨੂੰ ਮੌਸਮ ਸਾਫ਼ ਦੇਖਣ ਨੂੰ ਮਿਲੂਗਾ ਜੀ, ਹਲਕੇ ਫੁਲਕੇ ਧੁੰਦ ਦੇ ਮਾਹੌਲ ਵੀ ਥੋੜ੍ਹੇ ਬਹੁਤ ਦੇਖਣ ਨੂੰ ਮਿਲ ਸਕੂਗਾ, ਯਾਨੀ ਕਿ ਧੁੰਦ ਜਿਹੜੀ ਥੋੜ੍ਹੀ ਬਹੁਤ ਦੇਖਣ ਨੂੰ ਮਿਲ ਸਕਦੀ ਹੈ। ਤੇ ਉਸ ਤੋਂ ਬਾਅਦ 6 ਤਰੀਕ ਨੂੰ ਫੇਰ ਥੋੜ੍ਹੀ ਜਿਹੀ ਬੱਦਲਵਾਈ ਜਿਹੜੀ ਸਟਰੋਂਗ ਦੇਖਣ ਨੂੰ ਮਿਲੂਗੀ, 3% ਮੀਂਹ ਨੇ, ਸੋਰੀ ਨਮੀ ਦਾ ਜਿਹੜਾ ਚਾਂਸ ਆ, ਮੀਂਹ ਵਾਲੇ ਚਾਂਸ ਕੋਈ ਨਹੀਂ ਹੈਗੇ। ਉਸ ਤੋਂ ਬਾਅਦ 7 ਤਰੀਕ ਨੂੰ ਜਿਹੜੀ ਹਲਕੀ ਬੱਦਲਵਾਈ ਫੇਰ ਦੇਖਣ ਨੂੰ ਮਿਲੂਗੀ ਜੀ ਤੇ ਮੀਂਹ ਵਾਲਾ ਕੋਈ ਹਾਲਾਤ ਨਹੀਂ। 8 ਤਰੀਕ ਨੂੰ ਮੌਸਮ ਸਾਫ਼ ਹੋਊਗਾ, ਧੁੰਦ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। 9 ਤਰੀਕ ਨੂੰ ਹਲਕੀ ਬੱਦਲਵਾਈ ਫੇਰ ਦੇਖਣ ਨੂੰ ਮਿਲੂਗੀ ਤੇ 10 ਤਰੀਕ ਨੂੰ ਵੀ ਬੱਦਲਵਾਈ ਜਿਹੜੀ ਲੰਘਦੀ ਹੋਈ ਨਜ਼ਰ ਆਊਗੀ ਜੀ। 11 ਤਰੀਕ ਨੂੰ ਮੌਸਮ ਜਿਹੜਾ ਉਹ ਸਾਫ਼ ਦਿਖਾਈ ਦੇ ਰਿਹਾ ਹੈ ਤੇ 12 ਤਰੀਕ ਨੂੰ ਜਿਹੜਾ ਬੱਦਲਵਾਈ ਦਾ ਮਾਹੌਲ ਆ, 13 ਨੂੰ ਵੀ ਬੱਦਲਵਾਈ ਦਾ ਮਾਹੌਲ ਤੇ 14 ਤੇ 15 ਤਰੀਕ ਨੂੰ ਵੀ ਜਿਹੜਾ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਯਾਨੀ ਕਿ ਜਿਹੜਾ ਤੁਹਾਨੂੰ ਦੱਸਿਆ ਇੱਕ ਸਿਸਟਮ ਆ ਰਿਹਾ ਹੈ, ਉਸ ਸਿਸਟਮ ਦੇ ਨਾਲ ਜਿਹੜੇ ਮੀਂਹ ਦੇ ਚਾਂਸ 20-25% ਨੇ, ਪਰ ਹਜੇ ਤੱਕ ਕੋਈ ਜ਼ਿਆਦਾ ਮੀਂਹ ਦੇ ਚਾਂਸ ਨਹੀਂ ਬਣੇ। ਉਸ ਦੇ ਨਾਲ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਦੀ ਲੰਘਦੀ ਹੋਈ ਨਜ਼ਰ ਆਊਗੀ ਤੇ ਉਹ ਅੱਗੇ ਵੱਲ ਨੂੰ ਕੂਚ ਕਰੂ, ਜਿਹਦੇ ਨਾਲ ਦਿੱਲੀ, ਯੂਪੀ ਤੇ ਐਮਪੀ ਦੇ ਇਲਾਕਿਆਂ ਦੇ ਵਿੱਚ ਦੀ ਉਹ ਬੱਦਲਵਾਈ ਗੁਜ਼ਰ ਕੇ ਅੱਗੇ ਲੰਘਦੀ ਹੋਈ ਨਜ਼ਰ ਆਊਗੀ ਜੀ। ਤੇ ਕੋਈ ਵੀ ਬਦਲਾਵ ਆਉਂਦਾ ਸਮੇਂ ਤੋਂ ਪਹਿਲਾਂ ਤੁਹਾਡੇ ਨਾਲ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਜੇਕਰ ਕਿਤੇ ਬੱਦਲਾਂ ਦੀ ਆਵਾਜਾਈ ਤੁਹਾਨੂੰ ਲੰਘਦੀ ਹੋਈ ਨਜ਼ਰ ਆ ਰਹੀ ਹੈ ਅੱਜ ਵੀ ਰਾਤ ਨੂੰ, ਜਾਂ ਸਵੇਰ ਦੇ ਸਮੇਂ ਲੰਘਦੀ ਹੋਈ ਨਜ਼ਰ ਆਊਗੀ, ਤਾਂ ਸਾਨੂੰ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਤੁਸੀਂ ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਫੇਸਬੁੱਕ ਆਈਡੀ ਦੀ ਮੈਸੇਂਜਰ ਦੇ ਉੱਪਰ ਜਿਹੜੀ ਉਹ ਤਸਵੀਰ ਆ ਸਾਂਝੀ ਕਰ ਸਕਦੇ ਹੋ ਜੀ। ਤੇ ਇੰਨੀ ਕੁ ਅਪਡੇਟ ਹੈ ਅੱਜ ਰਾਤ ਦੇ ਮੌਸਮ ਦੀ। ਕੱਲ੍ਹ ਨੂੰ ਦਿਨ ਵੇਲੇ ਜੋ ਵੀ ਅਪਡੇਟ ਆਊਗੀ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਵਾਂਗੇ। ਤੇ ਜੁੜੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸਾਡੇ ਨਾਲ ਸਾਡੇ ਬਾਈ ਬੇਅੰਤ ਸਿੰਘ ਚੋਪੜਾ ਜੀ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਵੱਲੋਂ ਪੁੱਛਿਆ ਗਿਆ ਕੀ ਹਾਲ ਚਾਲ ਨੇ ਬਾਈ ਜੀ, ਚੜ੍ਹਦੀ ਕਲਾ। ਤੇ ਤੁਸੀਂ ਵੀ ਜਰੂਰ ਆਪਣਾ ਸਾਰੇ ਜਿੰਨੇ ਵੀ ਸੱਜਣ ਮਿੱਤਰ ਜੁੜਦੇ ਨੇ ਤੇ ਕਮੈਂਟ ਦੇ ਰਾਹੀਂ ਜਾਣਕਾਰੀ ਤੁਸੀਂ ਆਪਣੇ ਇਲਾਕੇ ਦੀ ਜਰੂਰ ਪਹੁੰਚਾ ਸਕਦੇ ਹੋ ਸਾਨੂੰ। ਤਾਂ ਆਪਾਂ ਮੌਸਮ ਦੇ ਬਾਰੇ ਗੱਲਬਾਤ ਹਰ ਰੋਜ਼ ਕਰਦੇ ਰਿਹਾ ਕਰਾਂਗੇ। ਤਦ ਤੱਕ ਲਈ ਧੰਨਵਾਦ ਜੀ।